ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ। ਦਰਅਸਲ ਤਕਰੀਬਨ 50,000 ਕਿਊਸਿਕ ਪਾਣੀ ਹੈ ਜਿਹੜਾ ਡੈਮਾਂ ਤੋਂ ਫਿਰ ਤੋਂ ਛੱਡਿਆ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਪਹਿਲਾਂ ਦੇ ਹਾਲਾਤ ਬਣੇ ਸੀ, ਲੋਕ ਹਜੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਹਾਲਾਤਾਂ ਤੋਂ ਉੱਭਰ ਰਹੇ ਸੀ। ਉਸ ਤੋਂ ਬਾਅਦ ਲਗਾਤਾਰ ਭਾਵੇਂ ਚਾਰੇ ਪਾਸਿਓਂ ਮਦਦ ਉਹਨਾਂ ਨੂੰ ਮਿਲੀ ਸੀ, ਪਰ ਹਜੇ ਵੀ ਕਈ ਇਲਾਕੇ ਅਜਿਹੇ ਨੇ ਜਿਨ੍ਹਾਂ ਤੱਕ ਮਦਦ ਨਹੀਂ ਪਹੁੰਚ ਸਕੀ ਤੇ ਹਜੇ ਵੀ ਉਹ ਮਦਦ ਦੀ ਗੁਹਾਰ ਲਗਾ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਹੜ੍ਹਾਂ ਦਾ ਖਤਰਾ ਮੁੜ ਤੋਂ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਮੌਸਮ ਵਿਭਾਗ ਨੇ ਜਿੱਥੇ ਚੇਤਾਵਨੀ ਜਾਰੀ ਕਰ ਦਿੱਤੀ ਹੈ, ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਇਸੇ ਕਰਕੇ ਅੱਜ ਪੌਂਗ ਡੈਮ ਤੋਂ 12 ਵਜੇ ਤੋਂ ਬਾਅਦ 50,000 ਦੇ ਕਿਊਸਿਕ ਪਾਣੀ ਛੱਡਿਆ ਜਾਏਗਾ। ਤਾਂ ਦੱਸ ਦਈਏ ਕਿ 2-2 ਫੁੱਟ ਤੱਕ ਡੈਮਾਂ ਦੇ ਗੇਟ ਨੇ ਜਿਹੜੇ ਉਹ ਖੋਲ੍ਹ ਦਿੱਤੇ ਜਾਣਗੇ। ਅਹਿਮ ਜਾਣਕਾਰੀ ਇਸ ਵੇਲੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ ਤੇ ਕਹਿ ਸਕਦੇ ਹਾਂ ਭਾਖੜਾ ਡੈਮ ਤੇ ਪੌਂਗ ਡੈਮ ਦੇ ਉੱਤੋਂ ਆਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ 50,000 ਕਿਊਸਿਕ ਪਾਣੀ ਛੱਡਿਆ ਜਾਏਗਾ। ਤਾਂ ਫਲੱਡ ਗੇਟ ਨੇ ਜਿਹੜੇ 2-2 ਫੁੱਟ ਤੱਕ ਓਪਨ ਹੋਣ ਵਾਲੇ ਨੇ ਔਰ 29 ਤਰੀਕ ਨੂੰ ਇਹ ਫਲੱਡ ਗੇਟ ਨੇ ਜਿਹੜੇ ਬੰਦ ਕਰਤੇ ਸੀ, ਕਿਉਂਕਿ ਸਥਿਤੀ ਹੈ ਜਿਹੜੀ ਉਹ ਨਾਰਮਲ ਹੋ ਗਈ ਸੀ, ਯਾਨੀ ਕਿ ਕੰਟਰੋਲ ਦੇ ਵਿੱਚ ਸੀ। ਉਸ ਤੋਂ ਬਾਅਦ ਲਗਾਤਾਰ ਇਹ ਜਾਣਕਾਰੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਵੱਧ ਸਕਦਾ ਹੈ। ਪੰਜਾਬ ਦੇ ਵਿੱਚ ਡੈਮਾਂ ਤੋਂ ਪਾਣੀ ਇਕੱਠੇ ਹੀ 50,000 ਕਿਊਸਿਕ ਛੱਡਿਆ ਜਾਏਗਾ। 2 ਫੁੱਟ ਤੱਕ ਫਲੱਡ ਗੇਟ ਖੋਲ੍ਹੇ ਜਾਣਗੇ। ਬਾਰਿਸ਼ ਦੀ ਚੇਤਾਵਨੀ ਦੇ ਮੱਦੇਨਜ਼ਰ ਇਹ ਪਾਣੀ ਜਿਹੜਾ ਛੱਡਿਆ ਜਾਏਗਾ। ਮੌਸਮ ਵਿਭਾਗ ਨੇ ਬਾਰਿਸ਼ ਦੇ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਬ੍ਰੇਕਿੰਗ ਖਬਰ ਦਾ ਜ਼ਿਕਰ ਕਰ ਰਹੇ ਹਾਂ। ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਮੰਡਰਾ ਸਕਦਾ ਹੈ। ਭਾਖੜਾ ਡੈਮ ਤੋਂ ਵੀ ਪਾਣੀ ਰਿਲੀਜ਼ ਕੀਤਾ ਜਾਏਗਾ, ਪਰ ਅੱਜ ਤਕਰੀਬਨ 12 ਵਜੇ ਤੋਂ ਬਾਅਦ ਪੌਂਗ ਡੈਮ ਦੇ ਗੇਟ ਨੇ ਜਿਹੜੇ ਖੋਲ੍ਹ ਦਿੱਤੇ ਜਾਣਗੇ ਤੇ 50,000 ਕਿਊਸਿਕ ਪਾਣੀ ਛੱਡਿਆ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ। ਦਰਅਸਲ ਤਕਰੀਬਨ 50,000 ਕਿਊਸਿਕ ਪਾਣੀ ਹੈ ਜਿਹੜਾ ਡੈਮਾਂ ਤੋਂ ਫਿਰ ਤੋਂ ਛੱਡਿਆ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਪਹਿਲਾਂ ਦੇ ਹਾਲਾਤ ਬਣੇ ਸੀ, ਲੋਕ ਹਜੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਹਾਲਾਤਾਂ ਤੋਂ ਉੱਭਰ ਰਹੇ ਸੀ। ਉਸ ਤੋਂ ਬਾਅਦ ਲਗਾਤਾਰ ਭਾਵੇਂ ਚਾਰੇ ਪਾਸਿਓਂ ਮਦਦ ਉਹਨਾਂ ਨੂੰ ਮਿਲੀ ਸੀ, ਪਰ ਹਜੇ ਵੀ ਕਈ ਇਲਾਕੇ ਅਜਿਹੇ ਨੇ ਜਿਨ੍ਹਾਂ ਤੱਕ ਮਦਦ ਨਹੀਂ ਪਹੁੰਚ ਸਕੀ ਤੇ ਹਜੇ ਵੀ ਉਹ ਮਦਦ ਦੀ ਗੁਹਾਰ ਲਗਾ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਹੜ੍ਹਾਂ ਦਾ ਖਤਰਾ ਮੁੜ ਤੋਂ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਮੌਸਮ ਵਿਭਾਗ ਨੇ ਜਿੱਥੇ ਚੇਤਾਵਨੀ ਜਾਰੀ ਕਰ ਦਿੱਤੀ ਹੈ, ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਇਸੇ ਕਰਕੇ ਅੱਜ ਪੌਂਗ ਡੈਮ ਤੋਂ 12 ਵਜੇ ਤੋਂ ਬਾਅਦ 50,000 ਦੇ ਕਿਊਸਿਕ ਪਾਣੀ ਛੱਡਿਆ ਜਾਏਗਾ। ਤਾਂ ਦੱਸ ਦਈਏ ਕਿ 2-2 ਫੁੱਟ ਤੱਕ ਡੈਮਾਂ ਦੇ ਗੇਟ ਨੇ ਜਿਹੜੇ ਉਹ ਖੋਲ੍ਹ ਦਿੱਤੇ ਜਾਣਗੇ। ਅਹਿਮ ਜਾਣਕਾਰੀ ਇਸ ਵੇਲੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ ਤੇ ਕਹਿ ਸਕਦੇ ਹਾਂ ਭਾਖੜਾ ਡੈਮ ਤੇ ਪੌਂਗ ਡੈਮ ਦੇ ਉੱਤੋਂ ਆਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ 50,000 ਕਿਊਸਿਕ ਪਾਣੀ ਛੱਡਿਆ ਜਾਏਗਾ। ਤਾਂ ਫਲੱਡ ਗੇਟ ਨੇ ਜਿਹੜੇ 2-2 ਫੁੱਟ ਤੱਕ ਓਪਨ ਹੋਣ ਵਾਲੇ ਨੇ ਔਰ 29 ਤਰੀਕ ਨੂੰ ਇਹ ਫਲੱਡ ਗੇਟ ਨੇ ਜਿਹੜੇ ਬੰਦ ਕਰਤੇ ਸੀ, ਕਿਉਂਕਿ ਸਥਿਤੀ ਹੈ ਜਿਹੜੀ ਉਹ ਨਾਰਮਲ ਹੋ ਗਈ ਸੀ, ਯਾਨੀ ਕਿ ਕੰਟਰੋਲ ਦੇ ਵਿੱਚ ਸੀ। ਉਸ ਤੋਂ ਬਾਅਦ ਲਗਾਤਾਰ ਇਹ ਜਾਣਕਾਰੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਵੱਧ ਸਕਦਾ ਹੈ। ਪੰਜਾਬ ਦੇ ਵਿੱਚ ਡੈਮਾਂ ਤੋਂ ਪਾਣੀ ਇਕੱਠੇ ਹੀ 50,000 ਕਿਊਸਿਕ ਛੱਡਿਆ ਜਾਏਗਾ। 2 ਫੁੱਟ ਤੱਕ ਫਲੱਡ ਗੇਟ ਖੋਲ੍ਹੇ ਜਾਣਗੇ। ਬਾਰਿਸ਼ ਦੀ ਚੇਤਾਵਨੀ ਦੇ ਮੱਦੇਨਜ਼ਰ ਇਹ ਪਾਣੀ ਜਿਹੜਾ ਛੱਡਿਆ ਜਾਏਗਾ। ਮੌਸਮ ਵਿਭਾਗ ਨੇ ਬਾਰਿਸ਼ ਦੇ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਬ੍ਰੇਕਿੰਗ ਖਬਰ ਦਾ ਜ਼ਿਕਰ ਕਰ ਰਹੇ ਹਾਂ। ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਮੰਡਰਾ ਸਕਦਾ ਹੈ। ਭਾਖੜਾ ਡੈਮ ਤੋਂ ਵੀ ਪਾਣੀ ਰਿਲੀਜ਼ ਕੀਤਾ ਜਾਏਗਾ, ਪਰ ਅੱਜ ਤਕਰੀਬਨ 12 ਵਜੇ ਤੋਂ ਬਾਅਦ ਪੌਂਗ ਡੈਮ ਦੇ ਗੇਟ ਨੇ ਜਿਹੜੇ ਖੋਲ੍ਹ ਦਿੱਤੇ ਜਾਣਗੇ ਤੇ 50,000 ਕਿਊਸਿਕ ਪਾਣੀ ਛੱਡਿਆ ਜਾਏਗਾ।